ਤੁਸੀਂ ਅੱਜ ਆਏ ਹੋ, ਵੰਦੇ ਭਾਰਤ ਟ੍ਰੇਨ ਜਿਹੜੀ ਕਿ ਸ਼ੁਰੂ ਕੀਤੀ ਗਈ ਹੈ ਜਲੰਧਰ ਕੈਂਟ ਦੇ ਅੰਦਰ, ਬਹੁਤ ਹੀ ਪ੍ਰਯਾਸਾਂ ਦੇ ਨਾਲ, MP ਸਾਡੇ ਸੁਸ਼ੀਲ ਕੁਮਾਰ ਰਿੰਕੂ ਜੀ ਦੇ ਬਹੁਤ ਪ੍ਰਯਾਸਾਂ ਨਾਲ ਜਿਹੜਾ ਕਿ ਜਲੰਧਰ ਦੇ ਅੰਦਰ ਵੀ ਹੁਣ ਇਸ ਦਾ ਜਿਹੜਾ ਸਟਾਪੇਜ ਦਿੱਤਾ ਗਿਆ ਹੈ, ਕਿੱਦਾਂ ਦੇਖਦੇ ਹੋ?
ਪਹਿਲੇ ਤਾਂ ਸਾਰਿਆਂ ਨੂੰ, ਸਾਰੇ ਜਲੰਧਰ ਨਿਵਾਸੀਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਸਤਿ ਸ਼੍ਰੀ ਅਕਾਲ ਦੇ ਨਾਲ ਨਾਲ ਹੀ ਸਾਰਿਆਂ ਨੂੰ ਮੁਬਾਰਕਬਾਦ, ਕਿਉਂਕਿ MP Sushil Kumar Rinku ਜੀ ਦੀ ਮਿਹਨਤ ਸਦਕਾ ਅੱਜ ਜਲੰਧਰ 'ਚ ਵੰਦੇ ਭਾਰਤ ਜਿਹੜੀ ਟ੍ਰੇਨ ਅੱਜ ਸ਼ੁਰੂਆਤ ਹੋਈ ਹੈ, ਉਹਦਾ ਸਟਾਪੇਜ ਜਲੰਧਰ ਵਾਲਿਆਂ ਨੂੰ ਮਿਲਿਆ। ਔਰ ਮੈਨੂੰ ਲੱਗਦਾ ਹੈ ਕਿ ਸਟਾਪੇਜ ਦੇ ਨਾਲ ਜਲੰਧਰ, ਕਿਉਂਕਿ ਵਪਾਰੀਆਂ ਦਾ ਹੱਬ ਹੈ, ਵਪਾਰ ਬਹੁਤ ਜ਼ਿਆਦਾ ਜਲੰਧਰ ਵਿੱਚ, ਸੋ ਵਪਾਰ ਨੂੰ ਬਹੁਤ ਫਾਇਦਾ ਮਿਲੇਗਾ ਔਰ ਵਪਾਰੀ ਵਰਗ ਨੂੰ ਬਹੁਤ ਫਾਇਦਾ ਮਿਲੇਗਾ, ਕਿਉਂਕਿ ਜਿੱਥੇ ਵਪਾਰੀ ਵਰਗ ਨੂੰ ਫਾਇਦਾ ਮਿਲੇਗਾ, ਮੈਨੂੰ ਲੱਗਦਾ ਹੈ ਕਿ ਜਲੰਧਰ ਵਿੱਚ NRI ਵੀ ਬਹੁਤ ਜ਼ਿਆਦਾ ਦਿੱਲੀ ਜਾਂਦੇ ਨੇ, ਸੋ ਉਹਦਾ ਵੀ ਬਹੁਤ ਫਾਇਦਾ ਹੋਏਗਾ ਲੋਕਾਂ ਨੂੰ। ਔਰ ਬਹੁਤ ਘੱਟ ਸਮੇਂ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਸ਼ਾਰਟੇਜ ਦਾ ਟਾਈਮ ਹੈ, ਸਮੇਂ ਦੀ ਬਚਤ ਹੋਏਗੀ। ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਇਸ ਦੇ ਨਾਲ ਮਾਨ ਸਾਹਿਬ ਦੀ ਸਰਕਾਰ, ਜਿਨ੍ਹਾਂ ਨੇ ਕਿ ਲੋਕਾਂ ਨਾਲ ਵਾਅਦੇ ਕਰਕੇ ਪੰਜਾਬ ਵਿੱਚ ਸਰਕਾਰ ਬਣਾਈ ਹੈ, ਵਾਅਦੇ ਪੂਰੇ ਹੋ ਰਹੇ ਨੇ, ਕਿਉਂਕਿ ਲੋਕਾਂ ਦੀ ਸੁਵਿਧਾਵਾਂ ਨੂੰ, ਉਹਨਾਂ ਲਈ ਕੀ ਬਿਹਤਰ ਹੈ, ਅਸੀਂ ਸਾਰੇ ਕਰ ਰਹੇ ਹਾਂ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਭਾਬੀ ਜੀ, ਤੁਹਾਡੀ ਵੀ ਰਾਜਨੀਤੀ 'ਚ ਬਹੁਤ ਅੱਛੀ ਪਕੜ ਹੈ, ਤੁਸੀਂ ਵੀ ਬਹੁਤ ਵਧੀਆ ਮਤਲਬ ਇੱਕ ਸੋਚ ਰੱਖਦੇ ਹੋ। ਤੇ ਜੇ ਦੇਖਣ ਨੂੰ ਗੱਲ ਕਰੀਏ ਕਿ ਬੀਜੇਪੀ ਦਾ ਦਾਅਵਾ ਹੈ ਕਿ ਸਾਡੇ ਵੱਲੋਂ 4 ਮਹੀਨੇ ਪਹਿਲਾਂ ਹੀ ਇਸ ਦੀ ਇੱਕ ਐਪਲੀਕੇਸ਼ਨ ਲਿਖੀ ਗਈ ਸੀ ਕਿ ਜਿਹੜੀ ਟ੍ਰੇਨ ਹੈ ਉਸ ਨੂੰ ਇੱਥੇ ਸਟਾਪੇਜ ਦਿੱਤਾ ਜਾਵੇ, ਲੇਕਿਨ ਤੁਹਾਨੂੰ ਦੱਸ ਦਈਏ ਕਿ ਜਿੱਥੇ ਸੁਸ਼ੀਲ ਕੁਮਾਰ ਰਿੰਕੂ ਹੁਣੀ 20 ਦਸੰਬਰ ਨੂੰ ਰੇਲ ਮੰਤਰੀ ਨਾਲ ਮਿਲ ਕੇ ਇਸ ਤੇ ਵਾਰਤਾਲਾਪ ਜਿਹੜੀ ਕੀਤੀ ਗਈ, ਉਹਨੂੰ ਕਿੱਦਾਂ ਦੇਖਦੇ ਹੋ? ਇੱਕ ਪਾਸੇ ਇਲੈਕਸ਼ਨਾਂ ਤੋਂ ਪਹਿਲਾਂ ਹੀ ਜਿਹੜੀ ਇਹ ਜਿਹੜੀ ਖਿੱਚੀ ਜਾ ਰਹੀ ਹੈ ਇੱਕ ਪਾਸੇ ਵੱਲ।
ਜ਼ਰੂਰ ਜ਼ਰੂਰ ਜਿਸ ਤਰ੍ਹਾਂ ਕਿ ਤੁਸੀਂ ਕਿਹਾ, ਉਹ ਸਾਰੇ, ਮਤਲਬ ਮੈਂ ਵੀ ਸੁਣਿਆ ਕਿ ਬੀਜੇਪੀ ਵਾਲੇ ਕਹਿ ਰਹੇ ਸੀ ਕਿ ਅਸੀਂ ਇੱਕ ਐਪਲੀਕੇਸ਼ਨ ਸਬਮਿਟ ਕਰਵਾਈ ਸੀ, ਪਰ ਮੈਨੂੰ ਲੱਗਦਾ ਕਿ ਐਪਲੀਕੇਸ਼ਨ ਸਬਮਿਟ ਕਰਵਾਉਣ ਨਾਲ ਹੀ ਸਾਰੇ ਮਸਲੇ ਨਹੀਂ ਹੱਲ ਹੋ ਜਾਂਦੇ, ਕਿਉਂਕਿ ਕਿਸੇ ਵੀ ਕੰਮ ਨੂੰ ਸਿਰੇ ਚਾੜ੍ਹਨ ਲਈ ਉਹਦੇ ਪਿੱਛੇ ਬਾਰ-ਬਾਰ ਉਹਨੂੰ ਬੂਸਟ ਅਪ ਕਰਨਾ ਬਹੁਤ ਜ਼ਰੂਰੀ ਹੈ। ਸੋ ਸੁਸ਼ੀਲ ਕੁਮਾਰ ਰਿੰਕੂ ਜੀ ਨੇ ਜਿੱਥੇ ਕੇਂਦਰ ਦੇ ਵਿੱਚ ਰੇਲ ਮੰਤਰੀ ਜੀ ਨੂੰ ਅਸ਼ਵਨੀ ਵੈਸ਼ਨਵ ਜੀ ਨਾਲ ਮੁਲਾਕਾਤ ਕੀਤੀ, ਆਪਾਂ ਸਾਰੇ ਜਾਣਦੇ ਹਾਂ। ਸੋ ਉਹਨਾਂ ਦੀ ਐਫਰਟ ਦੇ ਨਾਲ ਹੀ ਅੱਜ ਜਿਹੜਾ ਸਟਾਪੇਜ ਹੈ ਜਲੰਧਰ ਵਾਲਿਆਂ ਨੂੰ ਮਿਲਿਆ। ਸੋ ਮੈਨੂੰ ਲੱਗਦਾ ਹੈ ਕਿ ਸੁਸ਼ੀਲ ਕੁਮਾਰ ਰਿੰਕੂ ਜੀ ਦੀ ਇਹ ਦੇਣ।
ਆਉਣ ਵਾਲੀਆਂ ਕਿਹੜੀਆਂ ਐਸੀਆਂ ਸੁਗਾਤਾਂ ਜਿਹੜੀਆਂ ਹੋਰ ਵੀ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਜਲੰਧਰ ਵਾਸੀਆਂ ਨੂੰ ਦੇਣ ਵਾਲੇ ਨੇ?
ਮੈਂ ਪਹਿਲੇ ਵੀ ਕਹਿ ਚੁੱਕਿਆ ਕਿ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਜੀ ਮਾਨ ਸਾਹਿਬ ਨੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਔਰ MP Sushil Kumar Rinku ਜੀ ਨੇ ਵੀ ਜਿਹੜੇ ਵਾਅਦਿਆਂ ਦੇ ਨਾਲ ਇਹ ਸੀਟ ਜਿੱਤੀ ਹੈ, ਸੋ ਆਪਾਂ ਵਾਅਦੇ ਹੌਲੀ ਹੌਲੀ ਪੂਰੇ ਕਰਾਂਗੇ ਔਰ ਤੁਹਾਡੇ ਸਾਹਮਣੇ ਵੀ ਹੈ।
Thank you so much.